ਰੈਡੀਮੇਡ ਕੱਪੜੇ ਦੀ ਦੁਕਾਨ ਉੱਤੇ ਇੱਕ ਨੌਜਵਾਨ ਕੱਪੜੇ ਖਰੀਦਣ ਆਉਂਦਾ ਹੈ, ਲੇਕਿਨ ਇਹ ਖਲਾਰਾ ਪਾ ਕੇ ਚੈੱਕ ਚੁੱਕ ਕਰਕੇ ਵਾਪਸ ਉਸੇ ਤਰ੍ਹਾਂ ਹੀ ਚਲਾ ਜਾਂਦਾ ਆ। ਲੇਕਿਨ ਉਹ ਸ਼ਾਤਿਰ ਚੋਰ ਹੈਗਾ ਸੀ, ਇਸ ਗੱਲ ਦਾ ਖੁਲਾਸਾ ਤਕਰੀਬਨ ਦਸ ਤੋਂ ਪੰਦਰਾਂ ਦਿਨਾਂ ਬਾਅਦ ਦੁਕਾਨਦਾਰ ਵੱਲੋਂ ਕੀਤਾ ਗਿਆ, ਕਿਉਂਕਿ ਉਹਨੂੰ ਖੁਦ ਵੀ ਸਮਝ ਨਹੀਂ ਸੀ ਲੱਗੀ ਕਿ ਉਹਦੇ ਕੱਪੜੇ ਜਾਂਦੇ ਕਿੱਥੇ ਪਏ ਨੇ। ਰੋਜ਼ਾਨਾ ਇੱਕ ਦੋ ਕੱਪੜੇ ਘਟਦੇ ਪਏ ਸੀ, ਕਿਉਂਕਿ ਉਹ ਨੌਜਵਾਨ ਡੇਲੀ ਆਉਂਦਾ ਸੀ, ਰੋਜ਼ ਆ ਕੇ ਚੈੱਕ ਕਰਦਾ ਸੀ, ਖਲਾਰਾ ਪਵਾ ਜਾਂਦਾ ਸੀ, ਲੇਕਿਨ ਲੈ ਕੇ ਨਹੀਂ ਸੀ ਜਾਂਦਾ। ਜਿਸ ਤੋਂ ਬਾਅਦ ਦੁਕਾਨਦਾਰ ਨੂੰ ਸੀਸੀਟੀਵੀ ਮਜਬੂਰਨ ਚੈੱਕ ਕਰਨੀ ਪਈ ਕਿ ਜਦੋਂ ਉਹਨੇ ਸੀਸੀਟੀਵੀ ਚੈੱਕ ਕੀਤੀ ਤਾਂ ਉਹਦੇ ਤਾਂ ਰੰਗ ਹੀ ਉੱਡ ਗਏ। ਜੀ ਹਾਂ, ਗੁਰਦਾਸਪੁਰ ਦਾ ਇੱਕ ਮਾਮਲਾ ਸਾਹਮਣੇ, ਜਿੱਥੇ ਕਿ ਇੱਕ ਦੁਕਾਨਦਾਰ ਹੈਗਾ ਸੀ, ਉਹ ਰੈਡੀਮੇਡ ਦਾ ਕੰਮ ਕਰਦਾ ਸੀ ਕਿ ਇੱਕ ਨੌਜਵਾਨ ਜੋ ਕਿ ਕੱਪੜੇ ਖਰੀਦਣ ਆ ਰਿਹਾ ਸੀ ਕੁਝ ਦਿਨ ਤੋਂ, ਉਸ ਨੂੰ ਦੇਖ ਜਾਂਦਾ ਸੀ, ਖਲਾਰਾ ਪਵਾ ਕੇ ਚਲਾ ਜਾਂਦਾ ਸੀ, ਲੇਕਿਨ ਕਿਤੇ ਨਾ ਕਿਤੇ ਦੁਕਾਨਦਾਰ ਦੇ ਸੂਟ ਜਿਹੜੇ ਕੱਪੜੇ ਗਏ ਸੀ ਉਹ ਗਾਇਬ ਹੋਣੇ ਸ਼ੁਰੂ ਹੋ ਗਏ ਸੀ, ਘਟ ਜਾਂਦੇ ਸੀ। ਉਸ ਤੋਂ ਬਾਅਦ ਸੀਸੀਟੀਵੀ ਦੇਖੀ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਜਦੋਂ ਭੀੜ ਹੋ ਜਾਂਦੀ ਸੀ ਦੁਕਾਨਦਾਰ ਦੇ ਦੁਕਾਨਦਾਰ ਦੇ ਕੋਲ ਅਕਸਰ ਦੋ ਚਾਰ ਗਾਹਕ ਇਕੱਠੇ ਹੋ ਜਾਂਦੇ ਸੀ ਕਿ ਉਹਨਾਂ ਦੇ ਵਿੱਚ ਉਹ ਵੀ ਮੁੰਡਾ ਜਿਹੜਾ ਹੈਗਾ ਸੀ ਕੱਪੜੇ ਚੈੱਕ ਕਰਦਾ ਰਹਿੰਦਾ ਸੀ ਕਿ ਫਿਰ ਹੌਲੀ ਜੀ ਇੱਕ ਅੱਧਾ ਸੂਟ ਲੈ ਕੇ ਰਫੂ ਚੱਕਰ ਹੋ ਜਾਂਦਾ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਦੁਕਾਨਦਾਰ ਵੱਲੋਂ ਤੇ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਤੇ ਹੁਣ ਕਾਰਾ ਕਰ ਲੱਪੇ ਨੇ ਨੌਜਵਾਨ ਨਸ਼ੇੜੀ ਚੋਰ ਜਿਹੜੇ ਹੁੰਦੇ ਨੇ, ਮਤਲਬ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਜਿਹੜੇ ਹੈਗੇ ਆ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਫੜੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਤਾਂ ਸੁੱਟ ਜਾਂਦਾ। ਲੇਕਿਨ ਹਰਕਤਾਂ ਵੇਖ ਲਓ ਇਹਨਾਂ ਨਸ਼ੇੜੀਆਂ ਦਾ ਕਿ ਹੁਣ ਤਾਂ ਪੰਜਾਬ ਦਾ ਰੱਬ ਹੀ ਵਾਲੀ ਹੋ ਗਿਆ, ਕਿਉਂਕਿ ਲਗਾਤਾਰ ਜਿਹੜੀਆਂ ਹੈਗੀਆਂ ਆ ਉਹ ਲੁੱਟਾਂ ਖੋਹਾਂ ਵੀ ਹੁੰਦੀਆਂ ਪਈਆਂ ਹੈਗੀਆਂ, ਚੋਰੀਆਂ ਲਗਾਤਾਰ ਹੁੰਦੀਆਂ ਪਈਆਂ ਕਿ ਹਰ ਕੋਈ ਬੰਦਾ ਜਿਹੜਾ ਪਰੇਸ਼ਾਨ ਹੋ ਚੁੱਕਾ ਹੈਗਾ। ਦੇਖਣਾ ਹੋਏਗਾ ਕਿ ਪ੍ਰਸ਼ਾਸਨ ਔਰ ਸੀਐਮ ਭਗਵੰਤ ਮਾਨ ਕਦੋਂ ਇਹਨਾਂ ਚੀਜ਼ਾਂ ਤੋਂ ਠੱਲ ਪਾਉਂਦੇ ਨੇ, ਕਿਉਂਕਿ ਨਤੀਜੇ ਦੇਖ ਕੇ ਤਾਂ ਹੁਣ ਲੱਗੇਗਾ ਕਿ ਸਰਕਾਰਾਂ ਹੁਣ ਕਾਫੀ ਕੁਝ ਕਰਨ ਜਾ ਰਹੀਆਂ ਪੰਜਾਬ ਦੇ ਵਿੱਚ, ਪੰਜਾਬ ਨੂੰ ਸੰਭਾਲਣ ਵਾਸਤੇ।
ਭਾਈ, ਮੇਰਾ ਨਾਮ ਦੀਪਕ ਸ਼ਰਮਾ ਹੈ। ਮੇਰੀ ਗੀਤਾ ਭਵਨ ਰੋਡ ਤੇ ਕੱਪੜੇ ਦੀ ਦੁਕਾਨ ਆ, ਟ੍ਰੈਂਡਸ। ਭਾਈ, ਇੱਕ ਨਾ ਮੁੰਡਾ ਮੇਰੇ ਕੋਲ ਆਉਂਦਾ ਰਿਹਾ ਡੇਲੀ। ਪਹਿਲਾਂ ਇੱਕ ਦਿਨ ਆਇਆ ਸੀ, ਉਹ ਰੇਟ ਰੂਟ ਪੁੱਛ ਕੇ ਨਾ ਕੱਪੜਿਆਂ ਦੇ ਕੱਪੜੇ ਕਢਵਾ ਲਏ ਉਹਨੇ। ਰੇਟ ਰੂਟ ਪੁੱਛ ਕੇ ਤੇ ਮੈਨੂੰ ਕਹਿੰਦਾ, ਮੈਨੂੰ ਨਾ ਆਪਣਾ ਫੋਨ ਨੰਬਰ ਫੋਨ ਪੇ ਦੇ ਦਿਓ, ਮੈਂ ਤੁਹਾਨੂੰ ਪੈਸੇ ਸੈਂਡ ਕਰਵਾ ਦਾਂਗਾ ਕਿਸੇ ਕੋਲ ਫੋਨ ਪੇ ਦੇ। ਤੇ ਪਰ ਉਹਨੇ ਕਰਵਾਏ ਨਹੀਂ ਆ ਤੇ ਡੇਲੀ ਫੇਰੇ ਮਾਰਦਾ ਰਿਹਾ, ਭਾਈ ਮੈਂ ਪੈਸੇ ਪਵਾਏ ਆ ਤੇ ਆਏ ਪੈਸੇ, ਚੈੱਕ ਕਰਿਓ, ਏਦਾਂ ਮੇਰੇ ਕੋਲ ਬਹਾਨੇ ਲਾਉਂਦਾ ਰਿਹਾ। ਤੇ ਮੈਂ ਕਿਹਾ ਵੇਖ ਕੇ ਚੈੱਕ ਕਰਕੇ, ਕਹਿੰਦਾ ਨਹੀਂ ਆਏ। ਤੇ ਆ ਕੇ ਖਲੋ ਰਹਿਣਾ, ਭਾਈ ਮੈਂ ਪਵਾਏ ਆ, ਤੁਸੀਂ ਵੇਟ ਕਰ ਲਓ, ਦੇਖ ਲਓ ਆ ਜਾਂਦੇ ਆ ਜਾਂ ਜਾਂ ਵੈਸੇ ਹੀ ਆਏ ਨਾ। ਭਾਈ ਮੈਂ ਮੁੰਡੇ ਨੂੰ ਉਡੀਕਣ ਡਿਆ, ਮੁੰਡੇ ਨਾਲ ਅੱਜ ਪੈਸੇ ਦੇਣ। ਐਵੇਂ ਕਰਕੇ ਡੇਲੀ ਉਹਨੇ ਆਏ ਨਾ, ਦੋ ਦਿਨ ਚ ਦੋ ਵਾਰੀ ਵੀ ਆ ਜਾਂਦਾ ਰਿਹਾ। ਤੇ ਮੇਰੇ ਕੋਲ ਜੋ ਕਸਟਮਰ ਆਏ ਨਾ, ਫਿਰ ਉਹਨੇ ਮਤਲਬ ਸਮਾਨ ਚੁੱਕ ਕੇ ਨਾ ਲੈ ਜਾਣਾ, ਕਿਉਂਕਿ ਮੇਰਾ ਟਾ- ਮੇਰੀ ਟੈਨਸ਼ਨ ਕਸਟਮਰ ਵੱਲੋਂ ਹੀ ਨਹੀਂ ਆ, ਤੇ ਉਹਨੇ ਸਮਾਨ ਚੁੱਕ ਕੇ ਲੈ ਜਾਣਾ।
ਕਿੰਨੀ ਤਰੀਕ ਤੋਂ ਕਰਦਾ ਪਿਆ ਲੱਗਦਾ?
ਭਾਈ, ਇਹ ਘੱਟੋ ਘੱਟ ਵੀਹ ਤਰੀਕ ਤੋਂ ਆ ਰਿਹਾ ਮੇਰੇ ਕੋਲ।
ਤੇ ਤੁਹਾਨੂੰ ਕਿੱਦਾਂ ਪਤਾ?
ਇਹ ਕੱਲ ਭਾਈ ਮੈਂ ਸਮਾਨ ਅਹ, ਨਵਾਂ ਲਿਆਂਦਾ ਨਾ ਲੁਧਿਆਣਿਓਂ, ਤੇ ਉਹ ਮੈਨੂੰ ਉਹ ਸੇਲ ਨਹੀਂ ਹੋਇਆ ਹਲੇ, ਉਹ ਮੈਨੂੰ ਥੋੜਾ ਘੱਟ ਲੱਗਾ, ਜਿਹਦੇ ਕਰਕੇ ਮੈਂ ਆਪਣੇ ਸ- ਅਹ ਕੈਮਰੇ ਚੈੱਕ ਕੀਤੇ, ਸੀਸੀਟੀਵੀ ਕੈਮਰਾ, ਤੇ ਉਹ 'ਚ ਮੈਨੂੰ ਕੱਲ ਫਿਰ ਪਤਾ ਲੱਗਾ ਕਿ ਆ ਐਵੇਂ ਕਰ ਰਿਹਾ। ਮੇਰੇ ਕੋਲ ਸਾਰੀ ਇਹ 'ਚ।
ਕਿੰਨਾ ਕੁ ਸਮਾਨ ਲੱਗ ਗਿਆ?
ਭਈਆ ਘੱਟੋ ਘੱਟ ਮੇਰੇ ਕੋਲ ਤੀਹ ਚਾਲੀ ਹਜ਼ਾਰ ਦਾ ਸਮਾਨ ਲੈ ਗਿਆ।
ਤੇ ਤੁਹਾਨੂੰ ਅੱਜ ਪਤਾ ਲੱਗਾ, ਰਿਪੋਰਟ ਕਰਾਈ ਉਹਦੀ?
ਹਾਂਜੀ।
ਤੇ ਉਹਨੂੰ ਪੁਲਿਸ ਹਵਾਲੇ ਕਰਤਾ?
ਹਾਂਜੀ, ਪੁਲਿਸ ਵਾਲੇ ਕਰਤਾ।